ਜਨਤਾ ਵੱਲੋਂ ਕਿਉਂ ਜਨਤਾ ਵੱਲੋਂ ਕਿਉਂ ਔਖੇ ਹੋ ਰਹੇ ਹੋ, ਮੈਨੂੰ ਦੱਸੋ।
ਯਾਰ ਕਿੰਨੂੰ ਕਹੀਏ ਅਸੀਂ? ਕਹਿੰਦੇ ਖਿੱਚ ਕੇ ਜਾਣ ਦੋ, ਇੱਥੇ ਰੁਕ ਜਾਂਦੀਆਂ ਗੱਡੀਆਂ।
ਨਹੀਂ, ਤੁਸੀਂ ਖਿੱਚ ਕੇ ਤੁਸੀਂ ਗਾਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹੋ ਨਾਲ।
ਕਿੰਨੂੰ ਗਾਲ ਕੱਢੀ ਅਸੀਂ?
ਕਿਹਨੂੰ ਕੱਢੀ ਆ? ਤੁਸੀਂ ਆਪ ਦੇਖ ਰਹੇ ਹੋ।
ਅਸੀਂ ਇੱਥੇ ਛੇ ਵਜੇ ਦੇ ਆਏ, ਉਦੋਂ ਤੇ ਤੁਸੀਂ ਕਿਉਂ ਨਹੀਂ ਆਏ?
ਨਹੀਂ, ਤੁਹਾਡੀ ਭਾਸ਼ਾ ਜਿਹੜੀ ਹੈ ਇਹ ਸਹੀ ਹੈ, ਗਲਤੀ ਲੋਕਾਂ ਦੀ ਹੈ, ਗਲਤੀ ਟਰਾਲੇ ਵਾਲੇ ਦੀ ਹੈ।
ਭਾਜੀ, ਅਸੀਂ ਛੇ ਵਜੇ ਛੇ ਵਜੇ ਛੇ ਵਜੇ ਦੇ ਅਸੀਂ ਆਏ ਆ, ਅਸੀਂ ਲੀਡ ਕਰਨ ਦੇ ਇਹਨਾਂ ਨੂੰ।
ਟਰਾਲੇ ਵਾਲੇ ਨੇ ਟਰਾਲਾ ਪਲਟਾਇਆ, ਤੁਸੀਂ ਲੋਕ।
ਮਸ਼ੀਨ ਲੈ ਕੇ ਆਇਆ ਮੈਂ।
ਇਸ ਵੇਲੇ ਦੀ ਖਬਰ ਤੁਹਾਨੂੰ ਸਿਸਵਾਂ-ਬੱਦੀ ਰੋਡ ਦੀ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਟਰਾਲਾ ਪਲਟ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਅ, ਤਸਵੀਰ ਦਿਖਾ ਰਹੇ ਹਾਂ। ਰੋਡ ਜਾਮ ਹੋਇਆ ਕਾਫੀ ਲੰਬੇ ਸਮੇਂ ਤੋਂ, ਦੱਸਿਆ ਜਾ ਰਿਹਾ ਕਾਫੀ ਓਵਰਲੋਡ ਇਹ ਜਿਹੜਾ ਟਰਾਲਾ ਸੀ, ਜਿਸ ਤੋਂ ਬਾਅਦ ਜਾ ਕੇ ਇਹ ਹਾਦਸਾ ਵਾਪਰਿਆ। ਤਾਂ ਜਾਨੀ ਨੁਕਸਾਨ ਹੋਇਆ ਜਾਂ ਨਹੀਂ ਹੋਇਆ, ਇਸ ਨੂੰ ਲੈ ਕੇ ਪੁਲਿਸ ਵੀ ਮੌਕੇ ਪਹੁੰਚੀ, ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖੋ, ਇਹ ਜਿਹੜਾ ਚੰਡੀਗੜ੍ਹ ਪਾਸੇ ਤੋਂ ਬੱਦੀ ਸਾਈਡ ਨੂੰ ਦੱਸਿਆ ਕਿ ਜਾ ਰਿਹਾ ਸੀ, ਤਾਂ ਟਰਾਲਾ ਬਿਲਕੁਲ ਤੁਸੀਂ ਦੇਖੋ ਕਿ ਟਾਇਰ ਉੱਪਰ ਹੋ ਗਏ ਨੇ ਤੇ ਕੁਝ ਜਿਹੜਾ ਕੰਪਨੀ ਦਾ ਮਾਲ ਸੀ ਇਸ ਟਰਾਲੇ ਦੇ ਵਿੱਚ ਲੈ ਕੇ ਜਾ ਰਹੇ ਸੀ। ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਇਹ ਤਸਵੀਰਾਂ ਨੇ ਜਿੱਥੇ ਕਿ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬੱਦੀ ਸਿਸਵਾਂ ਰੋਡ ਦੇ ਉੱਤੇ ਜਿਹੜਾ ਟਰਾਲਾ ਪਲਟਿਆ ਹੈ, ਕਾਫੀ ਵੱਡਾ ਹਾਦਸਾ ਵਾਪਰਿਆ ਹੈ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਨਾਲ ਅ, ਪੁਲਿਸ ਅਫਸਰ ਦੇ ਨਾਲ ਨੇ। ਸਰ, ਕਿਵੇਂ ਹੋਇਆ ਹਾਦਸਾ, ਇਹ ਦੱਸ ਦਿਓ ਸਰ ਜਰਾ।
ਇਹਨਾਂ ਗੇਅਰ ਗੂਰ ਚੇਂਜ ਕਰ ਲਿਆ ਜੀ।
ਹਾਂ, ਕਿੱਥੋਂ ਆ ਰਹੇ ਸੀ ਇਹ?
ਇਹ ਇੱਧਰ ਪਿੱਛੋਂ ਆ ਜੀ, ਬੱਦੀ ਜਾ ਰਿਹਾ ਸੀ, ਸਾਬਣ ਦਾ ਭਰਿਆ ਸੀਗਾ ਜੀ ਇਹ।
ਅੱਛਾ ਜੀ।
ਇਹ ਪਲਟ ਗਿਆ ਤੇ ਗੇਅਰ ਗੂਰ ਪਾਉਂਦੇ ਤੇ ਪਲਟ ਗਿਆ ਜੀ। ਸਾਂਭ ਸਾਂਭ ਨਹੀਂ, ਜੰਗਲ ਨਹੀਂ ਕੋਈ ਨਹੀਂ, ਟਰਾਲਾ ਹੀ ਪਲਟਿਆ, ਪਰ ਜਾਮ ਬਹੁਤ ਲੱਗਿਆ ਜੀ।
ਕੋਈ ਜਾਨੀ ਨੁਕਸਾਨ? ਡਰਾਈਵਰ ਡਰਾਈਵਰ ਕਿੱਥੇ ਹੈ ਜੀ?
ਡਰਾਈਵਰ ਇੱਥੇ ਠੀਕ ਹੈ ਜੀ ਡਰਾਈਵਰ।
ਡਰਾਈਵਰ ਠੀਕ ਹੈ?
ਹਾਂ, ਠੀਕ ਹੈ ਡਰਾਈਵਰ।
ਬਾਕੀ ਕਿੰਨੀ ਦੇਰ ਤੋਂ ਲੱਗਿਆ ਹੋਇਆ ਜਾਮ ਇਹ?
ਹੋ ਗਏ ਜੀ ਪੰਜ ਛੇ ਘੰਟੇ ਹੋ ਗਏ ਜੀ।
ਪੰਜ ਛੇ ਘੰਟੇ ਹੋ ਗਏ।
ਹਾਂਜੀ ਹਾਂਜੀ,
ਤਾਂ ਹੁਣ ਕਾਫੀ ਦੇਰ ਤੋਂ ਖੁਲ੍ਹਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਹਾਡੇ।
ਪੂਰੀ ਕੋਸ਼ਿਸ਼ ਕਰ ਰਹੇ ਜੀ, ਜਦੋਜਹਿਦ ਕਰ ਰਹੇ ਜੀ ਪੂਰੀ, ਕਢਾ ਰਹੇ ਜਾਮ ਸਾਰਾ।
ਹਾਂ, ਹੂੰ
ਹਾਈਡਰੇ ਹਾਈਡਰੇ ਦੀ ਮਦਦ ਨਾਲ ਜੀ ਗੱਡੀ ਇੱਕ ਸਾਈਡ ਤੇ ਕਰਵਾਤੀ ਜੀ।
ਹੂੰ
ਜਿਹੜਾ ਸਾਬਣ ਸੀਗਾ ਜੀ, ਉਹ ਵੀ ਟਰੈਕਟਰ ਦੇ ਨਾਲ ਕਰਾਹ ਮੰਗਾ ਕੇ ਕਰਾਹ ਨਾਲ ਸਾਈਡ ਤੇ ਕਰਾਤਾ ਜੀ।
ਓਵਰਲੋਡ ਸੀ ਇਹ ਬਿਲਕੁਲ?
ਹਾਂ, ਓਵਰਲੋਡ ਸੀਗਾ ਜੀ।
ਕੋਈ ਇਹਦਾ ਕਾਰਵਾਈ ਹੋਏਗੀ ਕੁਛ?
ਕਰਾਂਗੇ ਜੀ, ਸਿੱਧਾ ਕਰਕੇ ਕਰ ਦਾਂਗੇ ਜੀ ਕਾਰਵਾਈ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਤਸਵੀਰ ਦਿਖਾ ਰਹੇ ਹਾਂ ਕਿ ਮੌਕੇ ਤੇ ਅ, ਪੁਲਿਸ ਅਫਸਰ ਕਾਫੀ ਛੇ ਸੱਤ ਘੰਟੇ ਤੋਂ ਜਿਹੜਾ ਮੁਸ਼ੱਕਤ ਕਰ ਰਹੇ ਨੇ ਇਸ ਜਾਮ ਨੂੰ ਖੁਲਵਾਉਣ ਦੀ, ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਾਈਵ ਦਿਖਾ ਰਹੇ ਹਾਂ ਜਿੱਥੇ ਕਿ ਟਰਾਲਾ ਪਲਟਿਆ, ਕਾਫੀ ਲੰਬੇ ਸਮੇਂ ਤੋਂ ਜਾਮ ਲੱਗਿਆ ਹੋਇਆ ਹੈ। ਸਾਬਣ ਦਾ ਭਰਿਆ ਹੋਇਆ ਟਰਾਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਅ, ਦਾਣਾ ਜਿਹੜਾ ਸਾਬਣ ਦਾ ਤੁਸੀਂ ਦੇਖੋ ਕਿ ਉਹ ਉਹ ਜਾ ਰਹੇ ਸੀ ਲੈ ਕੇ।
ਸਾਬਣ ਬਣਨਾ ਸੀਗਾ ਦਾਣਾ
ਇਹ ਤਸਵੀਰਾਂ ਦੇਖ ਲਿਓ ਕਿ ਕਾਫੀ ਜਿਹੜਾ ਸਵੇਰ ਤੋਂ ਹੀ ਜਾਮ ਲੱਗਿਆ ਹੋਇਆ ਹੈ, ਤਾਂ ਹੈਡਰਾ ਮੰਗਾਉਣਾ ਪਿਆ ਜਿਸ ਨੂੰ ਲੈ ਕੇ ਮੈਂ ਥੋੜਾ ਰਿਕਾਰਡ ਕਰਦਾ, ਤੁਸੀਂ ਬੋਲਿਓ। ਹਾਂਜੀ ਭਾਜੀ, ਤੁਸੀਂ ਜਨਤਾ ਜਨਤਾ ਵੱਲੋਂ ਕਿਉਂ ਜਨਤਾ ਵੱਲੋਂ ਕਿਉਂ ਔਖੇ ਹੋ ਰਹੇ ਹੋ, ਮੈਨੂੰ ਦੱਸੋ।
ਯਾਰ ਕਿੰਨੂੰ ਕਹੀਏ ਅਸੀਂ? ਕਹਿੰਦੇ ਖਿੱਚ ਕੇ ਜਾਣ ਦੋ, ਇੱਥੇ ਰੁਕ ਜਾਂਦੀਆਂ ਗੱਡੀਆਂ।
ਨਹੀਂ, ਤੁਸੀਂ ਖਿੱਚ ਕੇ ਤੁਸੀਂ ਗਾਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹੋ ਨਾਲ।
ਕਿੰਨੂੰ ਗਾਲ ਕੱਢੀ ਅਸੀਂ?
ਕਿਹਨੂੰ ਕੱਢੀ ਆ? ਤੁਸੀਂ ਆਪ ਦੇਖ ਰਹੇ ਹੋ।
ਅਸੀਂ ਇੱਥੇ ਛੇ ਵਜੇ ਦੇ ਆਏ, ਉਦੋਂ ਤੇ ਤੁਸੀਂ ਕਿਉਂ ਨਹੀਂ ਆਏ?
ਨਹੀਂ, ਤੁਹਾਡੀ ਭਾਸ਼ਾ ਜਿਹੜੀ ਹੈ ਇਹ ਸਹੀ ਹੈ, ਗਲਤੀ ਲੋਕਾਂ ਦੀ ਹੈ, ਗਲਤੀ ਟਰਾਲੇ ਵਾਲੇ ਦੀ ਹੈ।
ਭਾਜੀ, ਅਸੀਂ ਛੇ ਵਜੇ ਛੇ ਵਜੇ ਛੇ ਵਜੇ ਦੇ ਅਸੀਂ ਆਏ ਆ, ਅਸੀਂ ਲੀਡ ਕਰਨ ਦੇ ਇਹਨਾਂ ਨੂੰ।
ਟਰਾਲੇ ਵਾਲੇ ਨੇ ਟਰਾਲਾ ਪਲਟਾਇਆ, ਤੁਸੀਂ ਲੋਕਾਂ ਨੂੰ ਕਹਿ ਰਹੇ ਹੈ।
ਮਸ਼ੀਨ ਲੈ ਕੇ ਆਇਆ ਮੈਂ, ਕਰੇਨਾ ਲੈ ਕੇ ਆਏ ਸਵੇਰ ਦਾ ਮੈਂ ਲੱਗਾ।
ਫਿਰ ਨਹੀਂ, ਕਰਿਆਨਾ ਲੈ ਕੇ ਆਏ, ਤੁਹਾਡੇ ਦਾ ਕੰਮ ਹੈ ਨਹੀਂ ਟ੍ਰੈਫਿਕ ਖਲਵਾਉਣਾ, ਤੁਹਾਡਾ ਕੰਮ ਹੈ ਟ੍ਰੈਫਿਕ ਖਲਵਾਉਣਾ, ਤੁਹਾਡਾ ਕੰਮ ਹੈ?
ਹੁਣ ਕਿਹਨੂੰ ਕਹੀਏ ਯਾਰ? ਕਹੀਏ ਨਾ ਕਹਿ ਉਹਨਾਂ ਨੂੰ। ਤੇ ਕਿੰਨਾ ਦਾ ਕੰਮ ਹੈ?
ਇਹ ਪੁਲਿਸ ਦਾ ਕੰਮ ਹੈ। ਪੁਲਿਸ ਕਰ ਰਹੀ ਹੈ ਨਾ ਕੰਮ ਆਪਣਾ, ਪੁਲਿਸ ਕਰ ਰਹੀ ਹੈ, ਉਹ ਖੜੀ ਪੁਲਿਸ ਦੇਖਦੇ ਨਹੀਂ ਪੁਲਿਸ ਤੁਹਾਨੂੰ?
ਕਿੰਨਾ ਕੰਮ? ਪੁਲਿਸ ਕਿੱਥੇ ਆ? ਉਹ ਸਾਰਾ ਹੀ ਕਹੀ ਮਤਲਬ ਕਹੀਏ ਨਾ ਉਹਨਾਂ ਨੂੰ।
ਉਹ ਪੁਲਿਸ ਦਾ ਕੰਮ ਹੈ, ਤੁਹਾਡਾ ਕੰਮ ਨਹੀਂ ਹੈ ਟ੍ਰੈਫਿਕ ਖਲਵਾਉਣਾ।
ਕੀ ਕੰਮ ਹੈ ਸਾਡਾ? ਸਵੇਰ ਦੇ ਕਿੱਥੇ ਸੀ ਤੁਸੀਂ?
ਟ੍ਰੈਫਿਕ ਖਲਵਾਉਣਾ ਅਸੀਂ ਇੱਥੇ ਹੀ ਹੈ, ਟ੍ਰੈਫਿਕ ਖਲਵਾਉਣਾ ਤੁਹਾਡਾ ਕੰਮ ਨਹੀਂ।
ਫਿਰ ਛੇ ਵਜੇ ਦੇ ਅਸੀਂ ਆਏ ਆ ਸਰ, ਉਹਦੇ ਮਸ਼ੀਨ ਲੈ ਕੇ ਆਏ ਆ।
ਤੁਹਾਡਾ ਕੰਮ, ਇੱਕ ਮਿੰਟ, ਤੁਹਾਡਾ ਕੰਮ, ਇਹਨਾਂ ਦਾ ਕੰਮ ਹੈ, ਇਹਨਾਂ ਦਾ ਕੰਮ ਹੈ ਟ੍ਰੈਫਿਕ ਖਲਵਾਉਣਾ?
ਹੈਡਰੇ ਵਾਲਾ ਮੁੰਡਾ ਉਹ ਹੈਡਰੇ ਵਾਲਾ, ਕੋਈ ਗੱਲ ਨਹੀਂ, ਉਹ ਇਹਨਾਂ ਦਾ ਕੰਮ ਤਾਂ ਨਹੀਂ ਮੇਰੇ ਵੀਰ।
ਤੁਹਾਨੂੰ ਦੱਸੋ ਪਹਿਲਾਂ ਇਹ ਦੱਸੋ ਕਿ ਇਹਨਾਂ ਦਾ ਕੰਮ ਹੈ। ਫਿਰ ਕੰਮ ਕਿਹਦਾ ਇਹ?
ਹੈਡਰੇ ਵਾਲਾ, ਹੈਡਰੇ ਵਾਲਾ ਮੁੰਡਾ ਪਕੜਾ ਰਿਹਾ।
ਇਹ ਹੈਡਰਾ ਇਹਦਾ ਇਹਦਾ ਕੀ ਮਤਲਬ ਹੈ ਮਿਸਬਿਹੇਵ ਕਰਨ ਦਾ?
ਚਲੋ ਕੋਈ ਗੱਲ, ਚੱਲ ਉਹ ਜਾਣ ਦੇ।
ਕਿਹਦੇ ਨਾਲ ਗੱਲ ਕਰ ਰਹੇ ਇਹਨੂੰ ਪਤਾ ਹੈ? ਪੰਜ ਮਿੰਟ ਦੇ ਵਿੱਚ ਤੇਰੀ ਲਾਈਵ ਹੁੰਦੀ ਹੈ ਵੀਡੀਓ, ਪਤਾ ਲੱਗ ਜਾਊ ਲੋਕਾਂ ਨੂੰ ਕਿਵੇਂ ਪਰੇਸ਼ਾਨ ਕਰਿਆ ਜਾ ਰਿਹਾ।
ਆਹ ਦੇਖ ਲਓ ਕਿ ਇੱਕ ਤਾਂ ਟਰਾਲਾ ਪਲਟਿਆ ਇਹਨਾਂ ਦਾ, ਦੂਜੇ ਪਾਸੇ ਜਿਹੜਾ ਮਿਸਬਿਹੇਵ ਦੇ ਨਾਲ ਗੱਲ ਕੀਤੀ ਜਾ ਰਹੀ ਹੈ, ਲੋਕ ਪਰੇਸ਼ਾਨ ਹੋ ਰਹੇ ਨੇ। ਇਹ ਤਸਵੀਰਾਂ ਦੇਖ ਲਓ ਕਿ ਇੱਕ ਪਾਸੇ ਤਾਂ ਗਲਤੀ, ਦੂਜੇ ਪਾਸੇ ਅ, ਪੱਤਰਕਾਰਾਂ ਨੂੰ ਜਿਹੜਾ ਧਮਕਾਇਆ ਜਾ ਰਿਹਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਇਹਨਾਂ ਦੀ ਭਾਸ਼ਾ ਹੈ। ਲੋਕਾਂ ਦਾ ਕਸੂਰ ਹੈ ਇਹ? ਲੋਕਾਂ ਦਾ ਨਿਕਲਣਾ ਇਸ ਰੋਡ ਦੇ ਉੱਤੇ ਲਾਜ਼ਮੀ ਹੈ, ਪਰ ਜਦੋਂ ਇਸ ਓਵਰਲੋਡ ਦੇ ਟਰਾਲੇ ਹੁੰਦੇ ਨੇ ਉਸ ਸਮੇਂ ਕਿਉਂ ਨਹੀਂ ਇਹ ਦੇਖਦੇ ਕਿੰਨੀ ਵੱਡਾ ਜਿਹੜਾ ਟਰਾਲਾ ਭਰ ਕੇ ਲੈ ਕੇ ਜਾ ਰਹੇ ਨੇ? ਹੁਣ ਲੋਕਾਂ ਦੇ ਨਾਲ ਮਿਸਬਿਹੇਵ ਦੇ ਨਾਲ ਤੇ ਪੱਤਰਕਾਰਾਂ ਨਾਲ ਮਿਸਬਿਹੇਵ ਦੇ ਨਾਲ ਗੱਲ ਕਰ ਰਹੇ ਨੇ। ਕੰਮ ਪੁਲਿਸ ਦਾ ਹੈ ਟ੍ਰੈਫਿਕ ਨੂੰ ਕਢਵਾਉਣਾ, ਜਦ ਕਿ ਇਹ ਜਿਹੜਾ ਹੈਡਰਾ ਵਾਲੇ ਨੇ ਇਹਨਾਂ ਦਾ ਕੋਈ ਕੰਮ ਨਹੀਂ ਹੁੰਦਾ। ਇਹਨਾਂ ਦਾ ਗੱਡੀ ਸਿੱਧਾ ਕਰਨਾ ਕੰਮ ਹੁੰਦਾ, ਨਾ ਕਿ ਇੱਥੇ ਬਹਿਸਬਾਜ਼ੀ ਕਰਨ ਦਾ। ਇਹ ਤਸਵੀਰਾਂ ਦੇਖ ਲਓ ਤੁਸੀਂ, ਬੱਦੀ ਰੋਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖੋ ਕਾਫੀ ਲੰਬਾ ਜਾਮ ਲੱਗਿਆ ਹੋਇਆ ਹੈ। ਤਾਂ ਇਹ ਤੁਸੀਂ ਦੇਖੋ ਕਿ ਪੁਲਿਸ ਮੁਲਾਜ਼ਮ ਆਪਣਾ ਕੰਮ ਕਰ ਰਹੇ ਨੇ, ਪਰ ਦੂਜੇ ਪਾਸੇ ਕੁਝ ਟਰੱਕ ਚਾਲਕ ਤੇ ਨਾਲ ਹੈਡਰਾ ਵਾਲੇ ਜਿਹੜੇ ਮਿਸਬਿਹੇਵ ਦੇ ਨਾਲ ਗੱਲ ਕਰ ਰਹੇ ਨੇ, ਜਿਸ ਤੋਂ ਬਾਅਦ ਜਾ ਕੇ ਕਾਫੀ ਲੋਕਾਂ ਨੂੰ ਇਹਨਾਂ ਨੇ ਗਾਲੀ ਗਲੋਚ ਵੀ ਕੀਤੀ ਹੈ, ਕਾਫੀ ਜਿਹੜੇ ਖੱਜਲ ਖੁਆਰ ਵੀ ਇਹਨਾਂ ਵੱਲੋਂ ਕੀਤਾ ਜਾ ਰਿਹਾ, ਪਰ ਉਹਦੇ ਬਾਵਜੂਦ ਵੀ ਆਪਣੀ ਗੱਲ ਗਲਤੀ ਨਹੀਂ ਮੰਨਣ ਦੇ ਵਿੱਚ ਆਉਂਦੇ।